ਤੁਹਾਡਾ ਸਾਰੇ ਸੱਜਣਾਂ ਦਾ, ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ। Punjabi Radio U S A ਦਾ ਧੰਨਵਾਦ ਪ੍ਰੋਗਰਾਮ ਵਾਸਤੇ। ਮੈਂ ਕਵਿਤਾ ਤਾਂ ਕੋਈ ਬੋਲਣੀ ਨਹੀਂ, ਸ਼ਾਇਰ ਨਹੀਂ ਕੋਈ, ਪਰ ਇੱਥੇ ਬੈਠੇ ਬੈਠੇ ਤੇ ਮੇਰੇ ਦਿਮਾਗ ਦੇ ਵਿੱਚ ਇੱਕ ਦੋ ਗੱਲਾਂ ਜਿਹੜੀਆਂ ਆਈਆਂ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਕੰਗ ਸਾਹਿਬ ਨੇ ਕਿਹਾ ਸੀ ਕਿ ਇਹ ਜਦੋਂ ਇੰਡੀਆ ਗਏ ਤਾਂ ਉੱਥੇ ਹਿੰਦੀ ਬੋਲਦੇ ਸੀ। ਮੇਰਾ ਵੀ ਇੱਕ ਪਾਕਿਸਤਾਨੀ ਦੋਸਤ ਹੈ, ਉਹ ਮੇਰੇ ਨਾਲ ਵੀਹ ਪੱਚੀ ਸਾਲ ਤੋਂ Punjabi 'ਚ ਹੀ ਗੱਲ ਕਰਦਾ ਜਦੋਂ ਮੇਰੇ ਕੋਲ ਆਉਂਦਾ। ਪਰ ਉਹ ਆਪਦੇ ਬੇਟੇ ਨੂੰ ਲੈ ਕੇ ਆਇਆ ਜਿਹਦੀ ਏਜ ਕੋਈ ਸੱਤ ਕੁ ਸਾਲ ਦੀ ਹੋਣੀ ਹੈ। ਮੇਰੇ ਨਾਲ ਉਹ Punjabi ਬੋਲੇ ਪਰ ਆਪਦੇ ਬੇਟੇ ਦੇ ਨਾਲ ਉਰਦੂ ਵਿੱਚ ਗੱਲ ਕਰੇ। ਬੜਾ ਅਜੀਬ ਲੱਗਿਆ। ਪਰ ਅੱਜ ਆਪਾਂ ਗੱਲ ਕਰ ਰਹੇ ਹਾਂ Punjabi ਵਾਸਤੇ। ਮੇਰਾ ਖਿਆਲ ਹੈ ਵੀ ਬੋਲੀਆਂ ਸ਼ਾਇਦ ਸਾਰੀਆਂ ਸਾਰੇ ਲੋਕਾਂ ਨੂੰ ਹੀ ਫਿਕਰ ਹੈ ਵੀ ਉਹਨਾਂ ਦੀਆਂ ਬੋਲੀਆਂ ਖਤਮ ਹੋ ਜਾਣਗੀਆਂ। ਅੱਜ ਤੋਂ ਕੋਈ ਬਾਰਾਂ ਕੁ ਸਾਲ ਪਹਿਲਾਂ ਮੈਂ ਬੰਗਲੌਰ ਗਿਆ ਸੀ, ਨਾਲ ਬੱਚੇ ਸੀ। ਏਅਰਪੋਰਟ 'ਤੇ ਗਏ ਤਾਂ ਉਹ ਬੱਚੇ ਚਾਹ ਲੈਣ, ਕੌਫੀ ਲੈਣ ਚਲੇ ਗਏ। ਮੈਨੂੰ ਕਹਿੰਦੇ ਤੂੰ, ਮੈਂ ਕਿਹਾ ਵੀ ਮੈਂ ਇੱਥੇ ਸਟੋਰ ਦੇ ਵਿੱਚ ਗੇੜਾ ਕੱਢਦਾ, ਵੀ ਮੇਰੇ ਵਾਸਤੇ ਵੀ ਲੈ ਆ। ਉੱਥੇ ਮੈਂ ਜਿਹੜਾ ਕਿਤਾਬਾਂ ਵਾਲਾ ਪਾਸਾ ਹੈ ਉਸ ਪਾਸੇ ਗਿਆ ਤਾਂ ਸਾਹਮਣੇ ਇੱਕ ਕਿਤਾਬ ਪਈ, ਇੱਕ ਬੁੱਕ ਪਈ। ਉਹਦਾ ਟਾਈਟਲ ਦੇਖ ਕੇ ਮੈਨੂੰ ਬੜੀ ਹੈਰਾਨੀ ਲੱਗੀ। ਉਹਦਾ ਟਾਈਟਲ ਸੀ ਹਿੰਗਲਿਸ਼, ਜਿਸ ਦਾ ਮਤਲਬ ਉਹ ਮੈਂ ਖਰੀਦ ਕੇ ਲਿਆਂਦੀ ਹੋਈ ਹੈ, ਮੇਰੇ ਕੋਲੇ ਪਈ ਹੈ ਘਰੇ। ਕਿਤਾਬ ਦੇ ਵਿੱਚ ਇਹ ਦੱਸਿਆ ਸੀ ਕਿ ਹਿੰਦੀ ਖਤਮ ਹੋ ਰਹੀ ਹੈ। ਆਪਾਂ ਗੱਲ ਕਰਦੇ ਹਾਂ ਕਿ ਵੀ ਇੰਡੀਆ ਦੇ ਵਿੱਚ ਹਿੰਦੀ ਦਾ ਕੰਮ ਚੱਲ ਰਿਹਾ, ਬਾਕੀ ਬੋਲੀਆਂ ਨੂੰ ਪਿੱਛੇ ਛੱਡਿਆ ਜਾ ਰਿਹਾ ਹੈ, ਪਰ ਉਹਦੇ ਵਿੱਚ ਉਹ ਦੱਸ ਰਹੇ ਸੀ ਕਿ ਹਿੰਦੀ ਵੀ ਖਤਮ ਹੋ ਰਹੀ ਹੈ। ਤੇ ਸ਼ਾਇਦ ਸਾਰੀਆਂ ਬੋਲੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਿਕਸ ਹੋ ਜਾਣ, ਪਰ ਫਿਰ ਵੀ ਸਾਨੂੰ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਸਾਡੀ ਆਪਣੀ ਬੋਲੀ ਹੈ ਜਿਹਨੂੰ, ਇਹਨੂੰ ਜ਼ਰੂਰ ਉਤਸ਼ਾਹਿਤ ਕਰੀਏ, ਇਹਨੂੰ ਵਧਾਈਏ ਚੜ੍ਹਾਈਏ। ਇੱਥੋਂ ਆਉਂਦੇ ਨੇ, ਮੈਂ ਜਦੋਂ ਘਰੇ ਨੂੰ ਘਰੋਂ ਇੱਥੇ ਨੂੰ ਆ ਰਿਹਾ ਸੀ, ਮੇਰੇ ਦਿਮਾਗ 'ਚ ਗੱਲ ਆਈ ਕਿ ਆਪਾਂ Punjabi ਬੋਲੀ ਦੀ ਗੱਲ ਕਰਦੇ ਹਾਂ, ਉੱਥੇ ਪੰਜਾਹ ਸੱਠ ਦੋਸਤ ਮਿੱਤਰ ਭੈਣ ਭਰਾ ਇਕੱਠੇ ਹੋਵਾਂਗੇ, Punjabi ਬਾਰੇ ਗੱਲ ਕਰਾਂਗੇ, ਪਰ ਉਹਦੇ ਨਾਲ Punjabi ਨੂੰ ਕੀ ਫਰਕ ਪਊਗਾ? ਸੋਚਣ ਵਾਲੀ ਗੱਲ ਹੈ ਵੀ ਆਪਾਂ ਇੱਥੇ ਆ ਗਏ ਹਾਂ, ਗੱਲਾਂ ਕਰ ਲਈਆਂ, ਇੱਥੋਂ ਘਰੇ ਚਲੇ ਗਏ, ਕੀ Punjabi ਦੇ ਵਿੱਚ ਕੋਈ ਫਰਕ ਪਊ? ਪਰ ਫਿਰ ਮੇਰੇ ਅਚਾਨਕ ਹੀ ਦਿਮਾਗ ਦੇ ਵਿੱਚ ਗੱਲ ਆਈ ਕਿ ਪੰ- ਜਿਹੜੀ ਆ ਬੋਲੀ ਹੈ, ਮਦਰ ਲੈਂਗੁਏਜ ਦਾ ਜਿਹੜਾ ਦਿਨ ਮਨਾਇਆ ਜਾਂਦਾ ਹੈ, ਇਹ ਕਿਵੇਂ ਮਨਾਇਆ ਜਾਂਦਾ, ਕਿਉਂ ਮਨਾਇਆ ਜਾਂਦਾ? ਉੱਨੀ ਸੌ ਬਹੱਤਰ ਦੇ ਵਿੱਚ ਪਾਕਿਸਤਾਨ ਤੇ ਬੰਗਲਾਦੇਸ਼ ਦੀ ਮੇਰਾ ਖਿਆਲ ਲੜਾਈ ਉਦੋਂ ਕੀ ਸ਼ਾਇਦ ਹੋਈ ਹੈ, ਮੈਨੂੰ ਪੂਰੀ ਹੁਣ ਤਰੀਕ ਦਾ ਯਾਦ ਨਹੀਂ। ਤੇ ਉਸ ਵੇਲੇ ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਪਾਕਿਸਤਾਨ ਵਾਲੀ ਸਾਈਡ ਨੇ ਬੰਗਲਾ ਲੈਂਗੁਏਜ ਨੂੰ ਖਤਮ ਕਰਤਾ ਕਿ ਸਿਰਫ ਉਰਦੂ ਹੀ ਹੋਊਗਾ, ਬੰਗਲਾ ਬੋਲੀ ਨਹੀਂ ਬੋਲੀ ਜਾਊਗੀ। ਉੱਥੇ ਬਹੁਤ ਜ਼ਿਆਦਾ ਪ੍ਰੋਟੈਸਟ ਹੋਏ, ਮੇਰਾ ਖਿਆਲ ਹੈ ਚਾਰ ਬੰਦੇ ਮਾਰੇ ਗਏ। ਉਸ ਤੋਂ ਬਾਅਦ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਇੱਕ ਬੀੜਾ ਚੁੱਕ ਲਿਆ ਕਿ ਬੰਗਲਾ ਬੋਲੀ ਨੂੰ ਬੰਗਲਾਦੇਸ਼ ਦੀ ਬੋਲੀ ਬਣਾ ਕੇ ਹਟੂ।
ਉਹਦੇ ਇੱਕ ਬੰਦੇ ਦੇ ਮਗਰ ਲੱਗ ਕੇ ਸਾਰੇ ਲੋਕ, ਸਟੂਡੈਂਟ ਇਕੱਠੇ ਹੋ ਗਏ। ਚਾਰ ਬੰਦੇ ਮੇਰਾ ਖਿਆਲ ਹੈ ਵੀ ਉੱਥੇ ਮਾਰੇ ਗਏ ਪੁ- ਪੁਲਿਸ ਦੇ ਵੱਲੋਂ, ਪਰ ਅਖੀਰ ਨੂੰ ਉਹ ਕਾਮਯਾਬ ਹੋਇਆ ਤੇ ਲੈਂਗੁਏਜ ਡੇ ਜਿਹੜਾ ਮਨਾਉਣਾ ਸ਼ੁਰੂ ਹੋਇਆ ਉਸ ਇੱਕ ਬੰਦੇ ਦੀ ਦੇਣ ਹੈ। ਤੇ ਜੇ ਹੁਣ ਆਪਾਂ ਵੀ ਇਹ ਸੋਚੀਏ ਵੀ ਆਪਾਂ ਇੱਥੇ ਇਕੱਠੇ ਹੋਏ ਹਾਂ, ਕੋਈ ਫਰਕ ਨਹੀਂ ਪੈਣਾ, ਫਰਕ ਜ਼ਰੂਰ ਪੈਂਦਾ ਹੈ। ਜਦੋਂ ਇੱਕ ਬੰਦਾ ਇ- ਇੱਥੇ ਤੱਕ ਲੈਂਗੁਏਜ ਡੇ ਤੱਕ ਪਹੁੰਚਾ ਦਿੰਦਾ ਹੈ, ਸਾਰੇ ਲੋਕਾਂ ਨੂੰ ਜਾਣਕਾਰੀ ਇਹ ਦੇ ਦਿੰਦਾ ਵੀ ਤੁਸੀਂ ਆਪਣੀ ਬੋਲੀ ਵਾਸਤੇ ਕੁਝ ਨਾ ਕੁਝ ਕਰਨਾ ਹੈ, ਤੇ ਇਸ ਕਰਕੇ ਜੇ ਆਪਾਂ ਵੀ ਇਸ ਤਰ੍ਹਾਂ ਹੀ ਕੋਸ਼ਿਸ਼ ਜਾਰੀ ਰੱਖਾਂਗੇ ਤਾਂ ਆਪਾਂ ਵੀ ਆਪਣੀ ਬੋਲੀ ਨੂੰ ਜ਼ਰੂਰ ਹੋਰ ਪ੍ਰਫੁੱਲਤ ਕਰਾਂਗੇ। Thank you very much.